ਸਿਸਟਮਜ਼ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬਹਿਲ ਦੇ ਵੱਲੋਂ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਭੰਗਵਾਂ, ਬਲਾਕ ਗੁਰਦਾਸਪੁਰ-1 ਵਿਖੇ 40 ਲੱਖ ਰੁਪਏ ਦੀ ਲਾਗਤ ਦੇ ਨਾਲ ਬਣੇ classroom, computer lab, head room, dining area, ਮੁੱਖ ਪ੍ਰਵੇਸ਼ ਦੁਆਰ, ਖੇਡ ਮੈਦਾਨ, ਪ੍ਰੀ ਪ੍ਰਾਇਮਰੀ ਟਾਇਲਟ ਯੂਨਿਟ ਅਤੇ ਇੰਟਰਲੌਕ ਟਾਈਲਾਂ ਦੇ ਮੁਕੰਮਲ ਹੋਏ ਪ੍ਰੋਜੈਕਟ ਦਾ ਉਦਘਾਟਨ ਕੀਤਾ ਗਿਆ। ਇਸ ਦੇ ਨਾਲ ਹੀ ਉਹਨਾਂ ਨੇ ਇਸੇ ਹੀ ਸਕੂਲ ਦੇ ਵਿੱਚ 79 ਲੱਖ ਰੁਪਏ ਦੀ ਲਾਗਤ ਦੇ ਨਾਲ ਬਣਨ ਵਾਲੇ ਹੋਰ ਨਵੇਂ ਕਲਾਸਰੂਮ, ਚਾਰ ਦੀਵਾਰੀ, ਹੋਲਿਸਟਿਕ ਪਲਾਨ, ਆਰਓ ਸਿਸਟਮ ਅਤੇ ਗਰਲਜ਼ ਟਾਇਲਟ ਦੇ ਪ੍ਰੋਜੈਕਟ ਦੀ ਵੀ ਸ਼ੁਰੂਆਤ ਕੀਤੀ ਹੈ। ਪੰਜਾਬ ਸਰਕਾਰ ਦੇ ਵੱਲੋਂ ਸਰਕਾਰੀ ਪ੍ਰਾਇਮਰੀ ਸਕੂਲ ਭੰਗਵਾਂ ਦੇ ਵਿਕਾਸ ਦੇ ਉੱਪਰ 1 ਕਰੋੜ 32 ਲੱਖ ਰੁਪਏ ਖਰਚ ਕੀਤੇ ਜਾ ਰਹੇ ਹਨ।
ਪਿੰਡ ਭੰਗਵਾਂ ਦੇ ਵਿੱਚ ਜਿਹੜਾ ਸਾਡਾ ਸਮਾਰਟ ਸਕੂਲ ਹੈ, ਉਹਦੇ ਵਿੱਚ ਅੱਜ ਉਸਾਰੀ ਵਾਸਤੇ ਤਕਰੀਬਨ 40 ਲੱਖ 40 ਹਜ਼ਾਰ ਦੇ ਕੰਮ ਜਿਹੜੇ ਨੇ ਉਹ ਕੰਪਲੀਟ ਹੋ ਗਏ ਨੇ। ਔਰ ਉਸ ਤੋਂ ਬਾਅਦ ਕਿਉਂਕਿ ਇਹ ਪਿੰਡ ਵੀ ਜਿਹੜਾ ਮਿਹਨਤਕਸ਼ਾਂ ਦਾ ਪਿੰਡ ਆ ਔਰ ਇੱਥੇ ਬਹੁਤ ਲੋੜ ਸੀਗੀ ਇਸ ਸਕੂਲ ਨੂੰ ਵਧੀਆ ਦਿੱਖ ਦੇਣ ਦੀ। ਔਰ ਮੈਂ ਸਮਝਦਾ ਵੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਔਰ bhagwant mann ਜੀ ਦੀ ਕੰਮ ਜਿਹੜੇ ਨੇ, ਜਿਨ੍ਹਾਂ ਦਾ ਪੂਰਾ ਉਹ ਇਸ ਗੱਲ ਦੇ ਉੱਪਰ ਵਚਨਬੱਧ ਨੇ ਕਿ ਆਪਾਂ ਪੰਜਾਬ ਦੇ ਵਿੱਚ ਤਾਲੀਮ ਦੇ ਮਿਆਰ ਨੂੰ ਬਹੁਤ ਉੱਚਾ ਚੁੱਕ ਕੇ ਲੈ ਕੇ ਜਾਣਾ। ਔਰ ਉਹਦੇ ਵਾਸਤੇ 40 ਲੱਖ 40 ਹਜ਼ਾਰ ਦੇ ਕੰਮ ਕੰਪਲੀਟ ਕਰਨ ਤੋਂ ਬਾਅਦ ਇੱਕ ਹੋਰ ਪ੍ਰਪੋਜ਼ਲ ਜਿਹੜੀ ਆ ਇਹਨਾਂ ਨੇ ਸਕੂਲ ਵਾਸਤੇ ਕਿਹਾ ਸੀਗਾ ਵੀ 79 ਲੱਖ ਤੇ 2 ਹਜ਼ਾਰ ਰੁਪਈਆ ਹੋਰ ਚਾਹੀਦਾ, ਜਿਹਦੇ ਵਿੱਚ ਇੱਕ ਵੱਖਰਾ ਸੈੱਟ ਜਿਹੜਾ ਫਸਟ ਫਲੋਰ ਦੇ ਉੱਪਰ, ਜਿਹਦੇ ਵਿੱਚ ਕਮਰੇ, ਕੰਪਿਊਟਰ ਰੂਮ, ਆਰਓ ਔਰ ਜਿੰਨੀਆਂ ਬਾਕੀ ਫੈਸਿਲਿਟੀਜ਼ ਨੇ ਉਹ ਹੋਣਗੀਆਂ। ਸੋ ਅਕਾਲ ਪੁਰਖ ਕਿਰਪਾ ਕਰੇ, 79 ਲੱਖ 2 ਹਜ਼ਾਰ ਰੁਪਈਆ ਹੋਰ ਵੀ ਅਪਰੂਵ ਕਰਕੇ ਇੱਥੇ ਜਿਹੜਾ ਉਹ ਦਿੱਤਾ ਜਾਊਗਾ, ਤਾਂ ਕਿ ਇਹ ਸਕੂਲ ਨੂੰ ਇਸ ਇਲਾਕੇ ਦਾ ਇੱਕ ਮਿਆਰੀ ਸਕੂਲ ਬਣਾਇਆ ਜਾਵੇ, ਤਾਂ ਕਿ ਬੱਚੇ ਇੱਥੋਂ ਪੜ੍ਹ ਕੇ, ਗਿਆਨ ਲੈ ਕੇ, ਅਸੀਂ ਮਿਲ ਕੇ ਇੱਕ ਚੰਗੇ ਸਮਾਜ ਦੀ ਸਿਰਜਣਾ ਕਰ ਸਕੀਏ। ਹਮੇਸ਼ਾ ਹੀ ਮੇਰਾ ਮਨ ਇਹੋ ਹੀ ਰਿਹਾ ਔਰ ਮੇਰੇ ਕਾਰਜ ਪ੍ਰਣਾਲੀ ਵੀ ਇਹੀ ਆ ਵੀ ਜਿੰਨਾ ਚਿਰ ਤੱਕ ਆਪਾਂ ਰਾਜਨੀਤੀ ਨੂੰ ਲੋਕਾਂ ਦੀ ਸੇਵਾ ਵੱਲ ਸਮਰਪਿਤ ਨਹੀਂ ਕਰਾਂਗੇ, ਓਨਾ ਚਿਰ ਤੱਕ ਮੈਂ ਸਮਝਦਾ ਵੀ ਲੋਕਤੰਤਰ ਔਰ ਜਮਹੂਰੀਅਤ ਜਿਹੜੀ ਆ ਉਹ ਕਾਮਯਾਬ ਨਹੀਂ ਹੋ ਸਕਦੀ। ਸੋ ਅੱਜ ਸਕੂਲ 'ਚ ਆ ਕੇ ਬਹੁਤ ਚੰਗਾ ਲੱਗਾ। ਮੈਂ ਅੱਜ ਇਸ ਸਕੂਲ ਦੇ ਜਿਹੜੇ ਹੈੱਡ ਟੀਚਰ ਨੇ ਔਰ ਸਾਰਾ ਸਟਾਫ ਹੈ, ਉਹਨਾਂ ਨੂੰ ਮੁਬਾਰਕ ਦੇਣਾ ਕਿ ਉਹਨਾਂ ਨੇ ਸਕੂਲ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਇਹਦੀ ਉਸਾਰੀ ਕਰ ਰਹੇ ਨੇ। ਔਰ ਸਾਡੇ ਜਿਹੜੇ ਨਵੇਂ ਸਰਪੰਚ ਚੁਣੇ ਗਏ ਨੇ ਰਜੇਸ਼ ਭੰਗਵਾਂ ਜੀ, ਉਹਨਾਂ ਦੀ ਸਾਰੀ ਪੰਚਾਇਤ ਨੂੰ ਮੁਬਾਰਕ ਦੇਣਾ ਵੀ ਜਿਹੜੇ ਮਿਲ ਕੇ ਪਿੰਡ ਦੇ ਵਿਕਾਸ ਲਈ ਯਤਨਸ਼ੀਲ ਤੇ ਕਰਮਸ਼ੀਲ ਨੇ। ਔਰ ਜਿਹੜੀ ਜਿਹੜੀਆਂ ਮੰਗਾਂ ਨਹੀਂ, ਉਹ ਜ਼ਰੂਰਤਾਂ ਨੇ, ਰਜੇਸ਼ ਜੀ ਨੇ ਔਰ ਉਹਨਾਂ ਦੇ ਮੈਂਬਰ ਸਾਹਿਬਾਨ ਨੇ ਰੱਖੀਆਂ ਨੇ, ਉਹ ਸਾਰੀਆਂ ਜ਼ਰੂਰ ਪੂਰੀਆਂ ਕਰਾਂਗੇ ਔਰ ਇਸ ਪਿੰਡ ਨੂੰ ਇੱਕ ਵਧੀਆ ਪਿੰਡ ਸ਼ਹਿਰ ਦੇ ਮੁਕਾਬਲੇ ਤੇ ਬਣਾ ਕੇ ਇੱਥੋਂ ਦੀ ਵਸੋਂ ਨੂੰ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਦਾ ਜਿਹੜਾ ਜੀਵਨ ਸਤਰ ਆ, ਉਹ ਵਧੀਆ ਤਰੀਕੇ ਨਾਲ ਉੱਚਾ ਚੁੱਕਿਆ ਜਾਵੇ। ਔਰ ਅਰਵਿੰਦ ਕੇਜਰੀਵਾਲ ਜੀ ਦਾ ਔਰ ਭਗਵੰਤ ਮਾਨ ਜੀ ਦਾ ਧੰਨਵਾਦ, ਜਿਨ੍ਹਾਂ ਨੇ ਤਾਲੀਮ ਨੂੰ ਇੰਨਾ ਵੱਡਾ ਰੁਤਬਾ ਪੰਜਾਬ ਦੇ ਵਿੱਚ ਦੇ ਕੇ ਲੋਕਾਂ ਦੀ ਸੇਵਾ ਵੱਲ ਸਮਰਪਿਤ ਕੀਤੀ ਆ। ਸੋ ਇਹਨਾਂ ਸ਼ਬਦਾਂ ਦੇ ਨਾਲ ਇਜਾਜ਼ਤ ਲੈਂਦੇ ਹਾਂ। ਧੰਨਵਾਦ।